ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to T4 ਸੋ ਅੱਜ ਦੀ ਵੀਡੀਓ ਅਸੀਂ ਬੱਚਿਆਂ ਦੀ ਇੰਟਰੋ ਤੇ ਬਣਾਉਣ ਲੱਗੇ ਹਾਂ, ਕਿਉਂਕਿ ਅਸੀਂ ਪਹਿਲੇ ਦੋ ਜਿਹੜੇ ਬਲੌਗ ਪਾਏ ਸੀ, ਸਾਨੂੰ ਪਤਾ ਨਹੀਂ ਸੀ ਕਿ ਅਸੀਂ ਨਾ ਬੱਚਿਆਂ ਦੇ ਨੇਮ ਮੈਂਸ਼ਨ ਕੀਤੇ ਆ, ਨਾ ਬੱਚਿਆਂ ਦੀ ਜੈਂਡਰ ਦੱਸੇ ਨੇ।
Triplets channel.
ਤੇ I hope ਕਿ ਅਸੀਂ ਇਸ ਵੀਡੀਓ ਵਿੱਚ ਬੱਚਿਆਂ ਦੀ ਇਨਫੋਰਮੇਸ਼ਨ ਅਸੀਂ ਦੇਵਾਂਗੇ ਵੀ ਇਹਨਾਂ ਨਾਂ ਕੀ ਨੇ ਤੇ ਜੈਂਡਰ ਕੀ ਨੇ। ਵੈਸੇ ਤਾਂ ਸਾਰੇ ਅਸੀਂ ਬਹੁਤਿਆਂ ਨੂੰ ਅਸੀਂ YouTube ਤੇ ਹੀ ਕਮੈਂਟਾਂ ਵਿੱਚ ਹੀ ਰਿਪਲਾਈ ਕਰਤਾ ਕਿ ਬੱਚਿਆਂ ਦੇ ਨਾਂ ਵੀ ਦੱਸਦੇ ਸੀ, ਜੈਂਡਰ ਵੀ ਦੱਸਦੇ ਸੀ, ਮਗਰ ਸਟਿਲ ਸਾਨੂੰ ਹਾਲੇ ਫੇਰ ਪੁੱਛੀ ਜਾਂਦੇ ਨੇ। ਤਾਂ ਅਸੀਂ ਸੋਚਿਆ ਕਿ ਇੱਕ ਵੀਡੀਓ ਹੀ ਬਣਾ ਦਿੰਦੇ ਹਾਂ ਤਾਂ ਜੋ ਕਿ ਫਿਰ ਸਾਰਿਆਂ ਨੂੰ ਪਤਾ ਲੱਗ ਜੇ, ਹਨਾ। ਆਹ ਬੇਬੀ ਹੈਗਾ ਏ ਅਦਵਿਤ।
ਇਹਨੇ ਹੱਥ ਕਿਉਂ ਆਪਣਾ ਫੇਸ ਤੇ ਕੀਤਾ ਹੈ?
ਪੁੱਤ, ਰਿਵੀਲ your face. ਤੇ ਇਹ ਹੈਗਾ Baby A Advit, Advit Singh, ਤੇ ਜਿਹਦਾ ਮੀਨਿੰਗ ਹੈਗਾ ਅਦਭੁਤ, ਜਿਵੇਂ ਯੂਨੀਕ ਵੀ ਕਹਿ ਲੈਂਦੇ ਨੇ ਕਈ, ਮੈਚਲੈਸ।
ਤੇ ਸੱਚੀ ਯੂਨੀਕ ਆ, ਕਿਉਂਕਿ ਇਹ ਰਾਤ ਨੂੰ ਕਿਸੇ ਨੂੰ ਨਹੀਂ ਸੌਣ ਦਿੰਦਾ, ਨਾ ਇਹਨਾਂ ਦੋਨਾਂ ਨੂੰ, ਸਮੀਪ ਤੇ ਉਪਦੇਸ਼ ਨੂੰ ਸੌਣ ਦਿੰਦਾ, ਨਾ ਸਾਨੂੰ, ਤੇ ਉਹ ਆ ਜਿਹੜਾ ਸਾਰਿਆਂ ਨੂੰ ਉਠਾਉਂਦਾ ਆ।
ਇਹ ਮੈਚਲੈਸ ਕਹਿ ਲਓ ਤੁਸੀਂ, ਹਨਾ।
ਮੈਨੂੰ ਲੱਗਦਾ ਮੈਨੂੰ ਦੁੱਧ ਪਿਲਾਉਂਦੀ ਤੁਸੀਂ ਫਿਰ ਦੱਸੋ।
ਹਾਂ, ਤੇ ਮੈਂ ਦੱਸਦਾ ਚਲੋ ਇਹਦੇ ਬਾਰੇ। ਤੇ ਇਹਦੀ ਬੈਸਟ ਆਦਤ ਹੈਗੀ ਆ ਕਿ ਇਹ ਰਾਤ ਨੂੰ ਦੁੱਧ ਪੀ ਕੇ ਵੀ ਨਹੀਂ ਸੌਂਦਾ, ਤੇ ਇਹ ਇਹਦੇ ਲਈ ਬੈਸਟ ਆ, ਸਾਡੇ ਲਈ ਨਹੀਂ ਬੈਸਟ ਹੈਗੀ। ਤੇ ਨਾ ਇਹ ਨਾ ਦੂਜਿਆਂ ਨੂੰ ਸੌਣ ਦਿੰਦਾ ਆ, ਸਾਰਿਆਂ ਨੂੰ ਉਠਾ ਦਿੰਦਾ ਆ ਇਹ। ਤੇ
ਇਹ ਸਮੀਪ ਆ, ਇਹ ਤੇ ਅਦਵਿਤ ਦੋਨੇ ਸੇਮ ਟਾਈਮ ਆਏ ਸੀਗੇ 3:08 ਤੇ, ਪਰ ਫਿਰ ਵੀ ਘਰ ਦੇ ਵੀ ਕਹਿੰਦੇ ਸੀ, ਸਾਨੂੰ ਵੀ ਸੀਗਾ ਚੱਲ ਵੀ ਇਹਨੂੰ ਐਜ਼ ਅ ਵੱਡਾ ਬ੍ਰਦਰ ਕਹਿ ਦਿੰਦੇ ਆ, ਕਿਉਂਕਿ ਇਹ ਸਭ ਤੋਂ ਪਹਿਲਾਂ ਆਇਆ। ਤੇ ਇਹ ਆ ਜਿਹੜਾ ਇਹ ਬਸ ਖਾਂਦਾ ਆ ਦੁੱਧ, ਸੌਰੀ ਖਾਂਦਾ ਤਾਂ ਨਹੀਂ, ਦੁੱਧ ਪੀਂਦਾ ਆ, ਸੋ ਜਾਂਦਾ ਆ।
ਸਮੀਪ ਦਾ ਮਤਲਬ ਹੈਗਾ ਕਿ ਵੀ ਜਿਵੇਂ ਬਹੁਤ ਹੀ ਨੇੜੇ, ਹਨਾ, close by, close to God ਕਹਿ ਲਓ, ਕਲੋਜ਼ ਟੂ ਪੇਰੈਂਟਸ ਕਹਿ ਲਓ।
Close by,
ਰਾਤ ਨੂੰ ਘੱਟ ਸੌਂਦਾ ਆ, ਦਿਨੇ ਵੱਧ ਸੁੱਤਾ ਰਹਿੰਦਾ ਆ। ਹੁਣ ਵੀ ਤੁਸੀਂ ਦੇਖ ਸਕਦੇ ਹੋ ਪੂਰੀ ਕੂਕਨੀ 'ਚ ਸੁੱਤਾ ਹੋਇਆ।
ਇਹਨੂੰ ਗੋਦੀ ਦੀ ਬਹੁਤ ਆਦਤ ਆ। ਇਹ ਹੀ ਆ ਇਕੱਲਾ ਜਿਹੜਾ ਬੈੱਡ ਤੇ ਜਾਂ ਕ੍ਰਿਬ ਦੇ ਵਿੱਚ ਨਹੀਂ ਪੈ ਸਕਦਾ ਇਕੱਲਾ। ਦੋਨੇ ਥਾਂ ਤਾਂ ਬਾਕੀ ਪੈ ਜਾਂਦੇ ਆ, ਪਰ ਇਹ ਜਮਾ ਨਹੀਂ ਪੈਂਦਾ ਹੈਗਾ। ਇਹਦੀ ਬੈਸਟ ਗੱਲ ਇਹ ਹੈ ਵੀ ਇਹ ਫੀਡ ਵਗੈਰਾ ਬਹੁਤ ਵਧੀਆ ਲੈਂਦਾ। ਇਹ ਸੀਗਾ ਸੱਚ ਜਿਹੜਾ ਸਭ ਤੋਂ ਪਹਿਲਾਂ ਘਰ ਡਿਸਚਾਰਜ ਹੋ ਕੇ ਆਇਆ ਸੀਗਾ, ਕਿਉਂਕਿ ਇਹਦੀ ਪਰਫਾਰਮੈਂਸ ਵਗੈਰਾ ਕਾਫੀ ਵਧੀਆ ਸੀਗੀ। ਫੀਡ ਵਗੈਰਾ ਵੀ ਅਗਲੇ ਦੂਸਰੇ ਦਿਨ ਹੀ ਲੈਣ ਲੱਗ ਗਿਆ ਸੀਗਾ ਬੋਟਲ ਦੇ ਥਰੂ, ਤੇ ਹੁਣ ਵੀ ਵਧੀਆ ਫੀਡ ਲੈਂਦਾ। ਤੇ weight ਵੀ ਇਹਦੇ ਸਭ ਤੋਂ ਵੱਧ ਵੱਧਦਾ ਆ, ਮਤਲਬ ਉਹ ਪਿੱਛੇ ਪਿੱਛੇ ਆਉਂਦੇ ਨੇ, ਆਉਂਦੇ ਜ਼ਰੂਰ ਨੇ, ਪਰ ਸਭ ਤੋਂ ਪਹਿਲਾਂ ਇਹਦੇ ਹੀ ਵੱਧਦਾ ਹੈ। ਇਹ ਇੱਕ ਸਟੈਪ ਚੱਲਦਾ ਅੱਗੇ ਤੇ ਫਿਰ ਉਹ ਇਹਦੇ ਪਿੱਛੇ ਪਿੱਛੇ ਆਉਂਦੇ ਨੇ।
ਸਾਰਿਆਂ ਨਾਲੋਂ ਘੱਟ ਭਾਰ ਇਹਦਾ ਯਾਦ ਵਿੱਚ ਦਾ,
ਕਿਉਂਕਿ ਹੈ ਨਾ ਕੈਲਰੀਜ਼ ਬਹੁਤ ਬਰਨ ਕਰਦਾ ਹੈ, ਰੋਂਦਾ ਬਹੁਤ ਆ, ਚਿੜਦਾ ਬਹੁਤ ਆ, ਤੇ ਅੱਧਾ ਭਾਰ ਤਾਂ ਐਂ ਹੀ ਆਪਣਾ ਘਟਾ ਲੈਂਦਾ ਹੈ।
ਹਾਂ, 5 ਮਿੰਟ ਵੀ ਲੇਟ ਹੋ ਜਾਈਏ ਇਹਨੂੰ ਡਾਈਟ ਦੇਣ ਨਾਲੋਂ ਇੰਨਾ ਚਿੜ ਜਾਂਦਾ, ਇੰਨਾ ਚਿੜ ਜਾਂਦਾ।
ਈਵਨ ਜੇ ਕਿਸੇ ਹੋਰ ਨੂੰ ਵੀ ਮੈਂ ਡਾਈਟ ਦੇ ਰਹੀ ਹੋਵਾਂ, ਉਪਦੇਸ਼ ਨੂੰ ਜਾਂ ਸਮੀਪ ਨੂੰ, ਤੇ ਇਹ ਜੇ ਵਿੱਚ ਆ ਗਿਆ ਤਾਂ ਇਹਨੇ ਕਿਵੇਂ ਨਾ ਕਿਵੇਂ ਮਤਲਬ ਉਹਨਾਂ ਨੂੰ ਸਾਈਡ ਤੇ ਕਰਾ ਕੇ ਆਪ ਮਤਲਬ ਵੀ ਹਾਂ ਮੈਨੂੰ ਮਤਲਬ ਅਟੈਂਸ਼ਨ ਲੈ ਹੀ ਲੈਣੀ ਹੈ ਕਿਵੇਂ ਨਾ। ਇਹ Baby C Updesh, Updesh Singh.
ਇਹ ਵੀ ਮੇਰੇ ਵਾਂਗੂ ਮੱਥੇ ਤੇ ਤਿਉੜੀਆਂ ਹੀ ਰੱਖਦਾ।
ਇਹ ਪਤਾ ਨਹੀਂ ਕਿਉਂ ਤਿਉੜੀਆਂ ਰੱਖਦਾ ਆ ਤੇ ਇਹ ਸਭ ਤੋਂ ਨਾਲੇ ਸਾਊ, ਕੁਛ ਨਹੀਂ ਕਹਿੰਦਾ। ਮੈਨੂੰ ਲੱਗਦਾ ਬਸ ਇਹ ਚੁੱਪ ਚੁਪੀਤੇ ਦੇਖਦਾ ਤੇ ਆਬਜ਼ਰਵ ਕਰਦਾ ਆ ਵੀ ਹਾਂ, ਮੈਨੂੰ ਆਪੇ ਫੀਡ ਮਿਲਦੀ ਹੈ ਕਿ ਨਹੀਂ, ਕਿ ਮੈਨੂੰ ਰੋ ਕੇ ਹੀ ਮੰਗਣੀ ਪੈਣੀ ਆ। ਇਹ ਬਹੁਤ ਸਾਊ ਨਾ। ਇਹਨਾਂ ਨੂੰ ਬੈੱਡ ਤੇ ਪਾਉਂਦੇ ਆ ਇੱਕ ਵਾਰੀ ਸਾਰਿਆਂ ਨੂੰ ਇਕੱਠਿਆਂ ਨੂੰ, ਤੇ ਫਿਰ ਇੰਦਰ ਤੁਹਾਨੂੰ ਦੱਸ ਦੇਣਗੇ ਕਿਹੜਾ ਆ, ਕਿਹੜਾ ਕਿਹੜਾ ਆ। ਤੇ ਫਿਰ ਉਸ ਤੋਂ ਬਾਅਦ ਹਨਾ ਆਪਾਂ ਇਹਨਾਂ ਦੇ ਕੱਪੜੇ ਚੇਂਜ ਕਰ ਦਾਂਗੇ ਤੇ ਫਿਰ ਤੁਸੀਂ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਪਛਾਣ ਜਿਹੀ ਹੋ ਗਈ ਆ ਥੋੜੀ ਜਿਹੀ, ਕਿਉਂਕਿ ਕਈ ਕਮੈਂਟ ਆ ਰਹੇ ਸੀਗੇ ਵੀ ਸਾਰੇ ਆਇਡੈਂਟੀਕਲ ਨੇ, ਵੀ ਇੱਕੋ ਜਿਹੇ ਲੱਗਦੇ ਨੇ।
ਹਾਂ, ਮੈਂ ਬਹੁਤਿਆਂ ਦਾ ਵੈਸੇ ਰਿਪਲਾਈ ਕੀਤਾ ਸੀ ਕਮੈਂਟਾਂ 'ਚ ਵੀ ਨਹੀਂ, ਆਇਡੈਂਟੀਕਲ ਨਹੀਂ ਹੈਗੇ, ਸਾਰੇ ਅਲੱਗ-ਅਲੱਗ ਨੇ ਦੇਖਣ ਨੂੰ ਵੀ, ਸਾਨੂੰ ਤਾਂ ਦੇਖਣ ਨੂੰ ਅਲੱਗ-ਅਲੱਗ ਹੀ ਲੱਗਦੇ ਆ। ਤੇ ਹੁਣ ਅਸੀਂ ਨਾ ਇਕੱਠਿਆਂ ਨੂੰ ਤਿੰਨੇ ਪਾਉਣ ਲੱਗੇ ਆ ਤੇ ਤਿੰਨਾਂ ਨੂੰ ਅਸੀਂ ਕਲੋਜ਼ ਅਪ ਲੁੱਕ ਦਿਖਾਵਾਂਗੇ ਸਾਰਿਆਂ ਦੀ, ਹਨਾ। ਫਿਰ ਤੁਸੀਂ ਦੇਖਿਓ ਤੇ ਬਾਅਦ 'ਚ ਕੱਪੜੇ ਇੱਕੋ ਜਿਹੇ ਪਾ ਕੇ ਅਸੀਂ ਫੇਰ ਤੁਹਾਨੂੰ ਕੋਲੋਂ ਹੀ ਦਿਖਾਵਾਂਗੇ, ਫਿਰ ਤੁਸੀਂ ਦੇਖਿਓ ਕਿ ਇੱਕੋ ਜਿਹੇ ਲੱਗਦੇ ਆ ਕਿ ਨਹੀਂ ਲੱਗਦੇ। ਤੁਹਾਨੂੰ ਸਾਰਿਆਂ ਨੂੰ ਕਲੋਜ਼ ਤੋਂ ਦਿਖਾਉਣਾ ਆ। ਆਹ ਹੈਗਾ ਉਪਦੇਸ਼, ਆਹ ਹੈਗਾ ਸਮੀਪ ਤੇ ਆਹ ਹੈਗਾ ਅਦਵਿਤ, ਸਾਰਿਆਂ ਨਾਲੋਂ ਵੱਧ ਹੈਲਥੀ। ਤੇ ਆਹ ਅਸੀਂ ਇਹਨਾਂ ਦੇ ਕੱਪੜੇ ਚੇਂਜ ਕਰਤੇ ਆ ਤੇ ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕੌਣ ਕਿਹੜਾ ਆ, ਠੀਕ ਆ? ਤੁਸੀਂ ਇਹ ਕਲਰ ਵੀ ਦੱਸ ਸਕਦੇ ਹੋ ਕਿ ਵੀ ਇਹਦੇ ਆਹ ਕਲਰ ਪਾਇਆ।
Thank you ਸਾਰਿਆਂ ਦਾ। ਹੁਣ ਇਹਨਾਂ ਦੇ ਜਿਵੇਂ ਇੰਦਰ ਨੇ ਦਿਖਾਇਆ ਸੀਗਾ, ਇਹਨਾਂ ਦੇ ਕੱਪੜੇ ਬਦਲਤੇ ਨੇ ਤੇ ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੌਣ ਸਮੀਪ ਆ, ਕੌਣ ਉਪਦੇਸ਼ ਆ ਤੇ ਕੌਣ ਅਦਵਿਤ ਆ। ਤੇ ਆਪਾਂ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।
Thank you.